ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਬਾਈ ਅਪ੍ਰੈਲ, ਬਾਈ ਅਪ੍ਰੈਲ ਦਾ ਸਿੱਖ ਇਤਿਹਾਸ। ਅੱਜ ਦੇ ਦਿਨ ਸਿੱਖਾਂ ਦੇ ਮਹਾਨ ਜਰਨੈਲਾਂ ਨੇ ਦਿੱਲੀ ਦੇ ਉੱਤੇ ਕਬਜ਼ਾ ਕਰ ਲਿਆ ਸੀ। ਤੁਹਾਨੂੰ ਪਤਾ ਹੈ ਕਿ ਹਰ ਚੌਥੇ ਪੰਜਵੇਂ ਦਿਨ ਸਿੱਖਾਂ ਨੇ ਜਿਹੜੇ ਮੱਲਾਂ ਮਾਰੀਆਂ ਸੀ, ਕਦੇ ਲਾਹੌਰ, ਕਦੇ ਦਿੱਲੀ, ਕਦੇ ਮੁਲਤਾਨ, ਕਦੇ ਕਿਤੇ, ਉਹਨਾਂ ਦੇ ਵਿੱਚ ਅੱਜ ਦੇ ਦਿਨ ਰਾਏ ਸਿੰਘ ਭੰਗੀ, ਤਾਰਾ ਸਿੰਘ ਗੈਬਾ, ਬਘੇਲ ਸਿੰਘ ਦੀ ਅਗਵਾਈ ਦੇ ਵਿੱਚ ਸਿੱਖਾਂ ਨੇ ਆਪਣੇ ਜਮਨਾ ਪਾਰ ਕਰਕੇ ਦਿੱਲੀ ਦੇ ਉੱਤੇ ਕਬਜ਼ਾ ਕਰ ਲਿਆ ਸੀ। ਇਹ ਵਾਕਿਆ ਬਾਈ ਅਪ੍ਰੈਲ ਸਤਾਰਾਂ ਸੌ ਪਝੱਤਰ ਦਾ ਹੈ, ਜਦੋਂ ਉਹ ਦਿੱਲੀ ਦੇ ਵਿੱਚ ਸ਼ਾਹ ਆਲਮ ਦਾ ਰਾਜ ਸੀ। ਸ਼ਾਹ ਆਲਮ ਇੱਕ ਕਮਜ਼ੋਰ ਸ਼ਾਸਕ ਸੀ ਤੇ ਜਦੋਂ ਵੀ ਕਮਜ਼ੋਰ ਸ਼ਾਸਕ ਆਉਂਦਾ ਸੀ, ਸਿੱਖ ਉਸ ਦਾ ਫਾਇਦਾ ਉਠਾਉਂਦੇ ਸੀ, ਤੁਰੰਤ ਉਸ ਦੇ ਉੱਤੇ ਹਮਲਾ ਕਰਕੇ ਕਬਜ਼ਾ ਕਰ ਲੈਂਦੇ ਸੀ। ਉਸ ਤੋਂ ਬਾਅਦ, ਕਬਜ਼ੇ ਤੋਂ ਬਾਅਦ ਜਜ਼ਬਾਤਾ ਖਾਨ ਰੋਹਿਲੇ ਦੇ ਪੁੱਤਰ ਨਿੱਜੀ ਦੌਲਾ ਰੋਹਿਲਾ ਸੀ ਜਿਹੜਾ, ਉਸਨੇ ਆਪ ਸਿੱਖਾਂ ਦੇ ਨਾਲ ਸਮਝੌਤਾ ਕੀਤਾ ਸੀ ਤੇ ਉਹਨਾਂ ਨੇ ਸਿੰਘਾਂ ਨੂੰ ਪੰਜ ਪੰਜਾਹ ਹਜ਼ਾਰ ਰੁਪਏ ਨਜ਼ਰਾਨਾ ਦਿੱਤਾ ਸੀ ਤੇ ਚਾਰ ਸੌ ਸਿਪਾਹੀ ਇਸ ਦੇ ਵਿੱਚ ਉਹਨਾਂ ਦੇ ਮਾਰੇ ਗਏ ਸੀਗੇ, ਜਿਹੜੇ ਜਦੋਂ ਕਿਲ੍ਹੇ ਦੇ ਉੱਤੇ ਕਬਜ਼ਾ ਕਰਿਆ ਸੀ, ਉਹਨਾਂ ਦਾ ਬਹੁਤ ਨੁਕਸਾਨ ਹੋ ਗਿਆ ਸੀ ਤੇ ਉਹਨਾਂ ਨੇ ਨਜ਼ਰਾਨਾ ਦੇ ਕੇ ਮਾਫੀਆਂ ਮੰਗੀਆਂ ਸੀ। ਬਾਈ ਅਪ੍ਰੈਲ ਉੱਨੀ ਸੌ ਸਤਾਨਵੇਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਬਹੁਤ ਵੱਡਾ ਫੈਸਲਾ ਲਿਆ ਸੀ। ਉਹ ਫੈਸਲਾ ਇਹ ਸੀ ਕਿ ਜਿਹੜਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਮੈਂਬਰ ਸੀ ਆਤਮਾ ਸਿੰਘ ਲੁਬਾਣਾ, ਉਹ ਜਗਦੀਸ਼ ਟਾਈਟਲਰ ਦੇ ਟਾਈਟਲਰ ਦੇ ਨਾਲ ਰਲ ਕੇ ਜਿਹੜੀਆਂ ਦਿੱਲੀ ਦੇ ਵਿੱਚ ਵਿਧਵਾ ਸਿੱਖ ਬੀਬੀਆਂ ਸੀ, ਉਹਨਾਂ ਦੇ ਰੋਸ ਮਾਰਚ ਨੂੰ ਰੋਕ ਰਿਹਾ ਸੀ ਤੇ ਉਹਨਾਂ ਬੀਬੀਆਂ ਦੇ ਉੱਤੇ ਬਹੁਤ ਅੱਤਿਆਚਾਰ ਵੀ ਕਰਿਆ ਸੀ ਪੁਲਿਸ ਦੇ ਨਾਲ ਮਿਲ ਕੇ। ਜਦੋਂ ਇਹ ਖਬਰ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੀ ਤਾਂ ਉਸ ਸਮੇਂ ਦੇ ਮਹਾਨ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਤਖਤ ਤੇ ਤਲਬ ਕਰ ਲਿਆ ਸੀ, ਪਰ ਜਿਹੜੇ ਸਿਆਸੀ ਆਗੂ ਸੀ, ਜਿਹੜੇ ਦਿੱਲੀ ਦੇ ਨਾਲ ਹੱਥ ਮਿਲਾਈ ਬੈਠੇ ਸੀ, ਉਹਨਾਂ ਨੇ ਇਸ ਮੈਂਬਰ ਨੂੰ ਉੱਥੇ ਆਉਣ ਤੋਂ ਰੋਕ ਦਿੱਤਾ ਸੀ ਤੇ ਜਥੇਦਾਰ ਸਾਹਿਬ ਜੀ ਨੇ ਫੇਰ ਇਸ ਨੂੰ ਪੰਥ ਦੇ ਵਿੱਚੋਂ ਖਾਰਜ ਕਰ ਦਿੱਤਾ ਸੀ। ਇਹ ਅੱਜ ਦੇ ਦਿਨ ਹੋਇਆ ਸੀ ਫੈਸਲਾ। ਤੇ ਅੱਜ ਦੇ ਦਿਨ ਹੀ ਬਾਈ ਅਪ੍ਰੈਲ ਦੋ ਹਜ਼ਾਰ ਚੌਦਾਂ ਨੂੰ ਸੌਦਾ ਸਾਧ ਨੂੰ ਜਿਹੜੀ ਪੁਸ਼ਾਕ ਬਣਵਾ ਕੇ ਭੇਜੀ ਗਈ ਸੀ, ਉਸ ਦੇ ਸੰਬੰਧ ਦੇ ਵਿੱਚ ਪੰਜਾਬ ਦੇ ਪੁਲਿਸ ਮੁਖੀ ਕਹਿ ਦਈਏ ਸ਼ਸ਼ੀਕਾਂਤ, ਸਾਬਕਾ ਡੀਜੀਪੀ ਨੇ, ਡੀਜੀਪੀ ਜ਼ਿਲ੍ਹਾ ਨੇ ਇਹ ਕਿਹਾ ਸੀ ਕਿ ਜਿਹੜੀ ਸੌਦਾ ਸਾਧ ਨੂੰ ਪੁਸ਼ਾਕ ਭੇਜੀ ਗਈ ਸੀ, ਉਹ ਸੁਖਬੀਰ ਬਾਦਲ ਨੇ ਬਣਾ ਕੇ ਭੇਜੀ ਸੀ ਤੇ ਢਾਈ ਲੱਖ ਰੁਪਈਆ ਦੇ ਕੇ ਅਜੀਤ ਅਖਬਾਰ ਦੇ ਵਿੱਚ ਇਸ ਦਾ ਇਸ਼ਤਿਹਾਰ ਵੀ ਛਾਪਿਆ ਗਿਆ ਸੀਗਾ। ਤੇ ਦੂਜਾ ਵਾਕਿਆ ਕਿ ਦੋ ਹਜ਼ਾਰ ਚੌਦਾਂ ਨੂੰ ਜਦੋਂ ਬਾਦਲ ਸਰਕਾਰ ਸੀ ਤਾਂ ਉਸਦੇ ਵਜ਼ੀਰਾਂ ਦਾ ਜਿਹੜਾ ਨਸ਼ੇ ਤਸਕਰਾਂ ਦੇ ਵਿੱਚ ਨਾਮ ਆ ਗਿਆ ਸੀ, ਉਹਨਾਂ ਦੇ ਵਿੱਚ ਵੱਡਾ ਨਾਮ ਜਿਹੜਾ ਆਇਆ ਸੀ ਉਹ ਬਿਕਰਮਜੀਤ ਸਿੰਘ ਮਜੀਠੀਏ ਦਾ ਨਾਮ ਆਇਆ ਸੀਗਾ। ਤੇ ਇੱਕ ਇਹਨਾਂ ਦੇ ਨਾਲ ਭੋਲਾ, ਜਗਦੀਸ਼ ਭੋਲਾ ਨਾਂ ਦਾ ਜਿਹੜਾ ਵਿਅਕਤੀ ਸੀ, ਜਿਹਦੇ ਕੋਲੋਂ ਛੇ ਹਜ਼ਾਰ ਕਰੋੜ ਡਰੱਗਸ ਫੜੀ ਗਈ ਸੀ, ਉਸ ਨੇ ਸੁਖਬੀਰ ਸਿੰਘ ਬਾਦਲ ਦੇ ਰਿਸ਼ਤੇਦਾਰ ਬਿਕਰਮਜੀਤ ਸਿੰਘ ਮਜੀਠੀਏ ਦਾ ਨਾਂ ਲਿਆ ਸੀ। ਪਰ ਉਸ ਤੋਂ ਇਲਾਵਾ ਵੀ ਇਹਦੇ ਵਿੱਚ ਅਕਾਲੀ ਆਗੂਆਂ ਦੇ ਨਾਂ ਆਏ ਸੀ। ਉਹਦੇ ਵਿੱਚ ਵਿਰਸਾ ਸਿੰਘ ਵਲਟੋਹਾ, ਜਿਹੜਾ ਉਸ ਸਮੇਂ ਐਮ ਐਲ ਏ ਸੀ, ਹਰਮਿੰਦਰ ਸਿੰਘ ਸੰਧੂ ਤਰਨ ਤਾਰਨ, ਸਾਬਕਾ ਐਮ ਐਲ ਏ ਬਲਜੀਤ ਸਿੰਘ ਅਲੋਪਕੇ ਤੇ ਮਨਮੋਹਨ ਸਿੰਘ ਕਾਲੀਆ ਜਿਹੜਾ ਵਜ਼ੀਰ ਸੀਗਾ ਉਸ ਸਮੇਂ ਇਸ ਸਰਕਾਰ ਦੇ ਵਿੱਚ, ਤੇ ਕਾਂਗਰਸ ਦੇ ਸੋਨੀ, ਓ ਪੀ ਸੋਨੀ ਜਿਹੜੇ ਕਾਂਗਰਸ ਦੇ ਸੀਗੇ, ਉਹਨਾਂ ਦਾ ਵੀ ਨਾਂ ਇਸ ਦੇ ਵਿੱਚ ਸ਼ਾਮਲ ਹੋਇਆ ਸੀਗਾ। ਇਕੱਲੇ ਅਕਾਲੀ ਦਾ ਨਹੀਂ ਸੀ, ਕਾਂਗਰਸੀ ਆਗੂ ਦਾ ਵੀ ਨਾਂ ਸ਼ਾਮਲ ਹੋਇਆ ਸੀ, ਜਿਨ੍ਹਾਂ ਦਾ ਨਸ਼ੇ ਤਸਕਰਾਂ ਨੂੰ ਬੜ੍ਹਾਵਾ ਦੇਣਾ ਤਾਂ ਉਹਨਾਂ ਤੋਂ ਪੈਸਾ ਦੀ ਕਮਾਈ, ਇਸ ਦੇ ਵਪਾਰ ਦੇ ਵਿੱਚ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕੰਮ ਕਰਨਾ, ਉਹ ਅਕਾਲੀ ਆਗੂਆਂ ਦੇ ਨਾਲ ਨਾਲ ਕਾਂਗਰਸੀ ਇੱਕ ਆਗੂ ਦਾ ਵੀ ਨਾਂ ਆਇਆ ਸੀ। ਇਹ ਸੀ ਅੱਜ ਦਾ ਬਾਈ ਅਪ੍ਰੈਲ ਦਾ ਜਿਹੜਾ ਇਤਿਹਾਸ ਸੀ। ਤੇ ਵੀਰਾਂ ਨੂੰ ਬੇਨਤੀ ਆ, ਕੋਈ ਸੁਝਾਅ ਦੇਣਾ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਿਓ।